ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤੋ, ਤੇ ਆਪਾਂ ਚਾਲੇ ਪਾਉਣ ਲੱਗੇ ਆ ਜੀ ਸਰਹੰਦ ਨੂੰ ਤੇ ਲੰਗਰ ਲਾਉਣ ਲਈ। ਸਾਰੇ ਭਰਾ ਅਰਦਾਸ ਕਰਿਓ, ਪ੍ਰਮਾਤਮਾ ਆਪਣਾ ਲੰਗਰ ਕਬੂਲ ਕਰੇ। ਤੇ ਜੇ ਕੋਈ ਸੰਗਤ ਕੋਲੋਂ ਗਲਤੀ ਹੋ ਜੇ ਤਾਂ ਤੁਸੀਂ ਭਰਾ ਸਾਰੇ ਪ੍ਰਮਾਤਮਾ ਮਾਫ ਕਰਨ ਯੋਗ ਹੁੰਦਾ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਸਮਾਨ ਰੱਖ ਰਹੇ ਹਾਂ ਜੀ ਜਿਹੜਾ ਰਾਤ ਦਾ ਸੌਣਾ ਕਾਹਦੇ 'ਚ ਹੈ, ਟੈਂਟ, ਟੈਂਟ ਲਾਉਣਾ ਟੈਂਟ।
ਬਾਬਾ
ਤੇ ਆਹ ਉੱਤੇ ਬੈਠੀ ਹੈਗੀ ਆ, ਤਾਂ ਉੱਤੇ ਚੱਕੋ ਟੈਂਟ।
ਟੈਂਟ ਚੱਕਣਾ ਆਪਾਂ।
ਹਾਂਜੀ, ਤਿਆਰੀ ਹੋ ਗਈ ਜੀ ਤੇ ਸਾਗ ਨੂੰ ਬੰਨ ਰਹੇ ਨੇ। ਫਤਿਹਗੜ੍ਹ ਸਾਹਿਬ ਜਾ ਕੇ ਖੁੱਲੂਗਾ ਜੀ। ਹੋਰ ਜੀ ਕੀ ਹਾਲ ਹੈ? ਠੀਕ ਹੈ, ਠੀਕ ਹੈ। ਤੇ ਬੱਚੇ ਕੀ ਲੈਣ ਆਏ ਬੱਚਿਓ? ਬੱਚੇ ਡੋਰ ਲੈਣ ਆਏ ਆ।
ਪਤੰਗਾਂ ਦੀ ਰੁੱਤ ਆ ਗਈ।
ਦੇਖੋ, ਇਹ ਨਹੀਂ ਹੈਗਾ ਕਹਿੰਦੇ ਤਾਰੀ ਬਾਬੇ ਕੇ ਘਰੇ ਪਤੰਗਾਂ ਵੀ ਮਿਲਦੀਆਂ, ਡੋਰਾਂ ਵੀ ਮਿਲਦੀਆਂ, ਹੈਂ, ਸਾਗ ਵੀ ਮਿਲਦਾ, ਮੱਕੀ ਦੀ ਰੋਟੀ ਵੀ ਮਿਲਦੀ ਹੈ, ਬਲੌਗ ਵੀ ਮਿਲਦੇ ਆ।
ਹਾਂ, ਸਭ ਕੁਝ ਮਿਲਦਾ, ਮੋਬਾਈਲਾਂ ਦਾ ਸਮਾਨ ਵੀ ਮਿਲਦਾ।
ਹੁਣ ਜਵਾਕੋ ਜੋ ਬੰਦ ਹੋ ਗਈ ਗਲ ਵੱਢਣ ਵਾਲੀ ਹਨਾ। ਹਾਂ, ਉਹਦੀ ਸਜ਼ਾ ਕਰਤੀ ਉਹਨਾਂ ਨੇ ਹਨਾ, ਗਲਤ ਕਰਤਾ ਯਾਰ ਕੰਮ ਹਨਾ, ਜਵਾਕਾਂ ਨੇ ਭਾਈ ਤਾਂ ਗਲਤ ਹੀ ਕਰਤਾ।
ਗਲਤ ਕਰਤਾ ਹਨਾ। ਬਿਲਕੁਲ ਬਾਬਾ ਜੀ, ਇਹਨਾਂ ਦੀ ਭਾਸ਼ਾ ਗਲਤ ਕਰਤਾ। ਲਓ ਜੀ।
ਹੈਲੋ, ਗੱਡੀ ਨੂੰ ਟਾਂਕੇ ਲਾ ਰਿਹਾ ਹੈ। ਹੈਲੋ, ਟਾਈਮ ਸਵਾਏ ਚ ਹੋ ਗਿਆ, ਚਲੋ ਭਾਈ।
ਇੱਕ ਮਿੰਟ
ਹਾਂਜੀ ਆ ਗਿਆ ਆ ਥੱਲੇ, ਕੋਟ ਦਾ ਕਾਲਾ ਵੀ ਕਰ ਲਿਆ। ਹਾਂਜੀ ਸੰਗਤੋ, ਆ ਜਾਓ ਜੀ, ਆਪਾਂ ਚੱਲੀਏ। ਤੇ ਬਾਕੀ ਚੱਲੀਏ ਜੀ,
ਅਰਦਾਸ ਕਰਨੀ ਆ, ਅਰਦਾਸ ਕਰਕੇ ਫਿਰ ਚੱਲਦੇ ਆਂ।
ਅਰਦਾਸ ਤੁਰੇ ਜਾਂਦੇ ਕਰਾਂਗੇ ਜੀ ਗੱਡੀ ਕੋਲੇ ਖੜ ਕੇ।
ਨਹੀਂ ਨਹੀਂ, ਤੁਰਨ ਲੱਗੇ ਅਰਦਾਸ ਕਰਦੇ ਆ, ਬਸ ਚੱਲੇ ਪਾਉਣੇ ਆ ਆਪਾਂ। ਹਾਂਜੀ ਬਾਬਾ ਜੀ, ਉਹਦੇ ਪਈ ਰੱਸੀ, ਉਹਦੇ ਪਈ ਲੱਭ ਗਈ ਰੱਸੀ, ਆ ਦੇ ਓਏ ਲੱਭ ਗਈ ਇੱਕ ਆ ਦੇ।
ਲਓ ਜੀ, ਸਾਰਾ ਕੁਝ ਲਿਆਂਦਾ।
ਦਾ ਬੈ ਧਾਏ ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹਾਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਪਾਈ, ਦੇਗ ਕੇ ਅੰਨ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਿਉਟਿਆਂ ਦੀ ਓਟ ਸੱਚੇ ਪਾਤਸ਼ਾਹ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਸੱਚੇ ਪਾਤਸ਼ਾਹ ਗਰੀਬ ਨਿਵਾਜ ਜੀਓ। ਆਪ ਜੀ ਦੇ ਹਜ਼ੂਰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤਿਆਰ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੈ ਕੇ ਜਾ ਰਹੇ ਹਾਂ। ਆਪ ਜੀ ਦੀ ਕਿਰਪਾ, ਆਸਰਾ, ਓਟ ਆਸਰਾ ਬਖਸ਼ਿਸ਼ਾਂ ਸੱਚੇ ਪਾਤਸ਼ਾਹ। ਰਸਤੇ ਦੇ ਵਿੱਚ ਅੰਗ ਸੰਗ ਸਹਾਈ ਰਹਿਣਾ ਜੀ ਸੱਚੇ ਪਾਤਸ਼ਾਹ ਜੀਓ। ਸੰਗਤਾਂ ਨੂੰ ਲੰਗਰ ਛਕਾਉਣਾ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਲੰਗਰ ਛਕ ਕੇ ਨਾਮਦਾਨ ਚਿੱਤ ਆਵੇ ਬਖਸ਼ੇ ਸੱਚੇ ਪਾਤਸ਼ਾਹ ਜੀਓ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਲਓ ਵੀ ਸੰਗਤੋ, ਚਲੋ ਚੰਗਾ ਬੱਚਿਓ, ਅਸ਼ੀਰਵਾਦ ਹੈ, ਬਾਏ। ਚੰਗਾ ਵੀ ਮਾਸਟਰ ਜੀ, ਆ ਜਾਓ ਜੀ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਕੇ ਭਾਈ ਲੰਗਰ ਛਕ ਕੇ, ਲੰਗਰ ਛਕ ਕੇ, ਲੰਗਰ ਛਕ ਕੇ ਆਜੋ ਭਾਈ। ਅੱਗਾ ਕੇ ਬਾਪੂ ਉਹ ਪਤਾ ਕੀ ਫਾਰ ਤੇ ਫਾਰ ਵੱਜ ਕੇ ਨਾ ਐਂ ਕਰਦਾ ਆ ਦਿੱਤਾ ਹੋਊਗਾ ਨਾ ਫੇਰ।
ਇਧਰ ਹਲੋ ਬੈਠਾ, ਠੀਕ ਹੈ ਜੀ। ਤੇ ਉਧਰੋਂ ਸਾਡੇ ਭਰਾ ਰੋਡਿਆਂ ਤੋਂ ਟਰੈਕਟਰ ਲੈ ਕੇ ਜਾ ਰਹੇ ਸੀਗੇ ਤੇ ਰੈਡੀਏਟਰ ਪਾਟ ਗਿਆ ਤੇ ਅਸੀਂ ਭਰਾਵਾਂ ਦੀ ਖਾਤਰ ਪ੍ਰਸ਼ਾਦਾ ਰੈਡੀ ਕਰਿਆ, ਇੱਥੇ ਹੀ ਲੰਗਰ ਲਾਇਆ। ਭਰਾ ਨੂੰ ਪ੍ਰਸ਼ਾਦਾ ਛਕਾ ਕੇ ਫੇਰ ਅੱਗੇ ਵਧਾਂਗੇ, ਠੀਕ ਹੈ ਜੀ। ਤੇ ਬਾਕੀ ਸਾਰੇ ਭਰਾ ਜ਼ਰੂਰ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਇਆ ਕਰੋ, ਇਤਿਹਾਸ ਬਾਰੇ ਦੱਸਿਆ ਕਰੋ ਵੀ ਉਹਦਾ ਅਸੀਂ ਦੱਸਣਾ ਹੈ ਆਪਣੇ ਬੱਚਿਆਂ ਨੂੰ ਕਿ ਮੈਂ ਕਈ ਬੱਚਿਆਂ ਨੂੰ ਪੁੱਛਿਆ ਕਿ ਕਿੱਥੇ ਚੱਲੇ ਆ, ਕਿ ਅਸੀਂ ਚੱਲੇ ਆ ਫਤਿਹਗੜ੍ਹ ਸਾਹਿਬ ਮੇਲੇ ਤੇ। ਮੈਂ ਫਿਰ ਉਹਨੂੰ ਦੱਸਿਆ, ਬੇਟਾ ਜੀ ਇਹ ਮੇਲਾ ਨਹੀਂ, ਅੱਜ ਦਾ ਉਹ ਦਿਨ ਹੈ ਕਿ ਫਿਕਰ ਪਿਆ ਸੀ, ਗਲੀਆਂ ਸੁਨਸਾਨ ਪਈਆਂ ਸੀ ਕਿ ਸਿੰਘਾਂ ਦਾ ਸੰਸਕਾਰ ਕੌਣ ਕਰੂਗਾ। ਭੈਣ ਆਈ ਸੀ ਸੰਸਕਾਰ ਕਰਨ, ਜ਼ਾਲਮਾਂ ਨੇ ਦੇਖ ਕੇ ਨਾਲ ਹੀ ਕਰਤਾ ਸੀ ਸੰਸਕਾਰ, ਵਿੱਚੇ ਹੀ ਸਿੱਟਤੀ ਸੀ ਉਹ ਵੀ। ਇਹ ਉਹ ਦਿਨ ਹੈ। ਫਿਰ ਉਦੋਂ ਅਗਲੇ ਦਿਨ ਆ ਦੇਖ ਲਓ ਕਿੰਨਾ ਭਿਆਨਕ ਹਾਦਸਾ ਸਾਡੇ ਨਾਲ, ਸਾਡੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਖੋਹ ਖੋਹ ਕੇ ਮਾਰਿਆ ਜ਼ਾਲਮਾਂ ਨੇ। ਠੀਕ ਹੈ ਨਾ? ਸਾਡੇ ਗੁਰੂ ਸਾਹਿਬ ਦਾ ਪਰਿਵਾਰ ਸ਼ਹੀਦ ਹੋ ਗਿਆ, ਪਰਿਵਾਰ। ਮੇਲਾ ਨਹੀਂ ਕਿਹਾ ਜਾਂਦਾ ਇਹਨੂੰ। ਬਹੁਤ ਹੀ ਬਹੁਤ ਜ਼ਿਆਦਾ ਦਰਦ ਹੈ ਇਹ ਦਿਨਾਂ ਦੇ ਵਿੱਚ। ਤੁਸੀਂ ਮਹਿਸੂਸ ਕਰੋ, ਜੇ ਤੁਹਾਡੇ ਘਰ 'ਚ ਕੋਈ ਬਜ਼ੁਰਗ ਦੀ ਮੌਤ ਹੋਈ ਹੋਵੇ, ਗੁਆਂਢੀਆਂ ਦੇ ਵਿਆਹ ਹੋਵੇ, ਤੁਸੀਂ ਡੀਜੇ ਬੰਦ ਕਰਵਾ ਦਿੰਦੇ ਹੋ। ਇੱਥੇ ਪੂਰਾ ਪਰਿਵਾਰ ਸ਼ਹੀਦ ਹੋਇਆ ਸਾਡੀ ਖਾਤਰ, ਗੁਰੂ ਦਾ ਪੂਰਾ ਪਰਿਵਾਰ, ਤੇ ਤੁਸੀਂ ਡੀਜੇ ਲਾਉਨੇ ਆ। ਸ਼ਰਮ ਨਹੀਂ ਆਉਂਦੀ ਯਾਰ ਆਪਾਂ ਨੂੰ? ਬਾਣੀ ਪੜ੍ਹੋ, ਸਾਦਾ ਲੰਗਰ ਲਾਓ, ਵਾਹਿਗੁਰੂ ਵਾਹਿਗੁਰੂ ਕਰੋ। ਠੀਕ ਹੈ? ਕੁਰਬਾਨੀ ਜਿਹੜੀ ਹੋਈ ਹੈ ਨਾ, ਮਤਲਬ ਅਸੀਂ ਕਹਿਣਾ ਸੌਖਾ ਬਹੁਤ ਹੈ ਕਿ ਉਹਨਾਂ ਨੇ ਈਨ ਨਹੀਂ ਮੰਨੀ, ਸ਼ਹੀਦੀ ਪਾਉਣੀ ਕਿੰਨੀ ਔਖੀ ਹੈ ਸੋਚੋ ਤੁਸੀਂ। ਏਡੇ ਏਡੇ ਬੱਚਿਆਂ ਦੀ ਖਾਤਰ ਇੰਨੇ ਜ਼ੁਲਮ ਸਹਿਣੇ ਕਿੰਨੇ ਕੁ ਸੌਖੇ ਹੋਣਗੇ ਉਹ? ਸੌਖੇ ਹੋਣਗੇ ਉਹ? ਆਪਾਂ ਮੇਲਾ ਕਹਿ ਦਿੰਨੇ ਆ ਯਾਰ। ਆਹ ਥੋੜੇ ਦਿਨਾਂ ਨੂੰ ਕ੍ਰਿਸਮਸ ਹੈ, ਮੈਂ ਮਾੜਾ ਨਹੀਂ ਕਹਿੰਦਾ, ਕ੍ਰਿਸਮਸ ਮੁਬਾਰਕ ਆ ਉਹਨਾਂ ਨੂੰ ਭਰਾਵਾਂ ਨੂੰ ਜਿਨ੍ਹਾਂ ਦਾ ਤਿਉਹਾਰ ਹੈ, ਪਰ ਸਾਡੇ ਲਈ ਖੁਸ਼ੀਆਂ ਮਨਾਉਣ ਵਾਲੇ ਤਿਉਹਾਰ ਹੈ ਨਹੀਂ ਇਹ ਬਈ। ਇਹ ਦਿਨ ਸਾਡੇ ਲਈ ਬਹੁਤ ਉਜਾੜੇ ਦੇ ਦਿਨ ਹੈ ਤੇ ਬਹੁਤ ਹੀ ਦਰਦ ਭਰੇ ਦਿਨ ਹੈ। ਇਹ ਦਿਨਾਂ ਦੇ ਵਿੱਚ ਅਸੀਂ ਯਾਰ ਕੀ ਬੋਲੀਏ ਯਾਰ, ਅਸੀਂ ਯਾਰ ਸਾਡਾ ਸਾਰਾ ਕੁਝ ਉੱਜੜ ਗਿਆ ਯਾਰ। ਇਹ ਇਹ ਦਿਨਾਂ 'ਚ ਅਸੀਂ ਆ ਕੇ ਕਹੀਏ ਅਸੀਂ ਮੇਲੇ ਤੇ ਚੱਲੇ ਆਂ ਯਾਰ, ਅੱਜ ਮੇਲਾ ਯਾਰ, ਇਹ ਕੋਈ ਮੇਲਾ ਨਾ ਯਾਰ।
ਸਭ ਤੋਂ ਔਖੀ ਘੜੀ ਹੈ ਸਿੱਖ ਧਰਮ ਲਈ ਇਹ, ਸਭ ਤੋਂ ਔਖੇ ਦਿਨ ਨੇ ਜਿਹਨੂੰ ਤੁਸੀਂ ਮੇਲਾ ਕਹਿ ਦਿੰਦੇ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ ਜੀ, ਫਤਿਹਗੜ੍ਹ ਸਾਹਿਬ ਲੈ ਕੇ ਜਾਓ, ਸਰਹੰਦ। ਤੁਸੀਂ ਉਹਨਾਂ ਨੂੰ ਦਿਖਾਓ ਉਹ ਦੀਵਾਰਾਂ, ਉਹ ਇਤਿਹਾਸ, ਉਹ ਸ਼ਹੀਦੀ ਬਾਰੇ ਦੱਸੋ, ਮੋਤੀ ਮਹਿਰਾ ਜੀ ਬਾਰੇ ਦੱਸੋ, ਟੋਡਰ ਮੱਲ ਜੀ ਬਾਰੇ ਦੱਸੋ, ਉਹ ਭੈਣ ਜੀ ਬਾਰੇ ਦੱਸੋ ਜਿਨ੍ਹਾਂ ਨੇ ਸੰਸਕਾਰ ਕੀਤਾ ਵੱਡੇ ਸਾਹਿਬਜ਼ਾਦਿਆਂ ਦਾ, ਠੀਕ ਹੈ ਨਾ? ਸਾਰੀਆਂ ਚੀਜ਼ਾਂ ਦੱਸੋ। ਉਹ ਵਿਰਾਸਤ ਨੂੰ ਸਾਂਭੀਏ, ਟੋਡਰ ਮੱਲ ਦੀ ਹਵੇਲੀ ਨੂੰ, ਨਾ ਕਿ ਉੱਥੇ ਉੱਤੇ ਚੜ੍ਹ ਚੜ੍ਹ ਕੇ ਫੋਟੋ ਲਵਾਈਏ। ਸਭ ਤੋਂ ਮਹਿੰਗਾ ਦੁੱਧ ਪਿਆਇਆ ਮੋਤੀ ਮਹਿਰਾ ਜੀ ਨੇ, ਸਭ ਤੋਂ ਮਹਿੰਗੀ ਸੇਵਾ ਕੀਤੀ ਹੈ। ਤੁਸੀਂ ਦੇਖੋ ਮੋਤੀ ਮਹਿਰੇ ਦੇ ਘਰੋਂ ਜਿਹੜੀ ਭੈਣ ਸੀ, ਧੰਨ ਸੀ ਉਹ ਭੈਣ ਜਿਹਨੇ ਕਿਹਾ ਬੱਚੇ ਭੁੱਖੇ ਨਹੀਂ ਰਹਿਣੇ ਚਾਹੀਦੇ, ਸਾਰਾ ਕੁਝ ਉੱਜੜ ਜੇ ਆਪਣਾ, ਬੱਚੇ ਭੁੱਖੇ ਨਹੀਂ ਰਹਿਣੇ ਚਾਹੀਦੇ,
ਆ ਉਹ ਲੈ ਇਹਦਾ
ਸੇਵਾ 'ਚ ਵਿਘਨ ਨਾ ਪਵੇ, ਹੈ ਨਾ? ਇਸ ਕਰਕੇ ਸਾਰੇ ਭਰਾ ਜ਼ਰੂਰ ਜਾਓ ਤੇ ਬੱਚਿਆਂ ਨੂੰ ਇਤਿਹਾਸ ਬਾਰੇ ਚਾਨਣਾ ਪਾਓ ਜੀ।
ਦਾ ਸਾਗ, ਮੱਕੀ ਦੀ ਰੋਟੀ, ਲੰਗਰ ਛਕ ਕੇ ਬਾਈ ਜੀ, ਲੰਗਰ ਛਕ ਕੇ।
ਦੇਖ ਬਬਰੇ ਦੇ ਟਾਇਰ।
ਸਰੋਂ ਦਾ ਸਾਗ, ਮੱਕੀ ਦੀ ਰੋਟੀ, Tari baba ਸਮਾਲਸਰ ਵੱਲੋਂ ਲੰਗਰ ਲੱਗਾ ਏ। ਸਰੋਂ ਦਾ ਸਾਗ, ਮੱਕੀ ਦੀ ਰੋਟੀ, ਲੰਗਰ ਛਕ ਕੇ ਜੀ, ਪ੍ਰਸ਼ਾਦਾ ਛਕ ਕੇ, ਲੰਗਰ ਛਕ ਕੇ।
ਬੋਲੇ ਸੋ ਨਿਹਾਲ।
ਲੰਗਰ ਛਕ ਕੇ ਬਾਈ ਜੀ, ਲੰਗਰ ਛਕ ਕੇ। Tari baba ਸਮਾਲਸਰ ਵੱਲੋਂ ਲੰਗਰ ਲੱਗਾ ਏ। ਸਰੋਂ ਦਾ ਸਾਗ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਲੰਗਰ ਛਕ ਕੇ ਬਾਈ ਜੀ, ਲੰਗਰ।
ਲਓ ਜੀ, ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਆਂ ਤੇ ਸਾਡੇ ਨੌਜਵਾਨ ਜਾਂਦਿਆਂ ਬੋਲਟਾਂ ਦੇ ਝੰਡੇ ਲਾਈ। ਮੈਂ ਕਹਿੰਦਾ ਕਿਆ ਬਾਤ ਹੈ, ਚੌਂਤੀ ਪੰਤਾਲੀ ਤੇ ਛਿਆਸੀ ਚੁਹੱਤਰ, ਇੱਕ ਆ ਜਾਂਦਾ ਚੁਰਾਨਵੇਂ ਤੇ ਆ ਜਾਂਦਾ ਟਰੈਕਟਰ।
ਤਿੰਨ ਹੋ ਗਏ ਇਕੱਠੇ ਬਾਬਾ।
ਮੈਂ ਕਹਿੰਦਾ ਤਿੰਨ ਹੋ ਗਏ। ਮੈਂ ਕਹਿੰਦਾ ਯਾਰ ਮੋਟਰਸਾਈਕਲਾਂ ਦੇ ਝੰਡੇ ਲੱਗੇ ਵੇਖ ਕੇ ਜੋਸ਼ ਆਉਂਦਾ ਕਿ ਮੁੰਡਿਆਂ ਨੂੰ ਵੇਖ ਕੇ ਯਾਰ। ਬੋਲਟ ਤਾਂ ਜਾਂਦੇ ਹੀ ਪਟਾਕੇ ਪਾਉਂਦੇ ਆ ਯਾਰ, ਆਹ ਤਾਂ ਦੂਜਾ ਦਾ ਲੰਡਾ ਜਿਹਾ ਹੀ ਆ। ਲਓ ਜੀ, ਆਪਾਂ ਆਪਣੇ ਜਰਨੀ ਟੈਂਟ ਦੇ ਵਿੱਚ ਆ ਗਏ ਆ ਜੀ। ਮਾਸਟਰ ਜੀ, ਇੱਕ ਬਾਹਰੋਂ ਝਲਕ ਮਰਾ ਦਿਓ ਮਾੜੀ ਜੀ ਟੈਂਟ ਦੀ। ਲਓ ਜੀ, ਬਾਹਰੋਂ ਆਪਾਂ ਅੰਦਰ ਇਹਦੇ ਤਿੰਨ ਬੰਦੇ ਆਰਾਮ ਨਾਲ ਪੈ ਜਾਂਦੇ ਆ ਜੀ, ਚਾਰ ਬੰਦੇ ਆਰਾਮ ਨਾਲ।
ਹਾਂਜੀ, ਲਿਆਓ ਜੀ, ਆ ਮੈਨੂੰ ਦੇ ਦਿਓ ਜੀ। ਕਿਆ ਬਾਤਾਂ ਜੀ, ਬੜਾ ਕਮਾਲ ਦੀ ਚੀਜ਼ ਆ ਸਾਡਾ।
ਆਪਣਾ ਘਰ ਹੈ ਜੀ।
ਹੈਲੋ ਬਾਬਾ ਜੀ।
ਹੁਣ ਆਪਾਂ ਸੁੱਤੇ ਪਏ ਆ, ਦਿਖਾ ਦਿਓ ਜੀ।
ਹਾਂ
ਹੁਣ ਆਪਾਂ ਸੌਣ ਲੱਗੇ ਆ ਜੀ ਇੱਥੇ, ਤੜਕੇ ਉੱਠ ਕੇ ਫੇਰ ਲੰਗਰ ਲਾਵਾਂਗੇ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਹਾਂਜੀ ਜੀ ਜੀ ਬਿਲਕੁਲ ਜੀ। ਹਾਂ ਹਾਂ ਲਓ ਜੀ, ਹਾਂ ਜੀ, ਟੈਂਟ ਆ ਜੀ ਆਪਣਾ ਲੱਗਾ ਹੋਇਆ।
ਦੂਰੋਂ ਖੜ ਕੇ ਦਿਖਾ ਦੇ ਸਾਰਾ।
ਆ ਗੱਡੀ ਦੇ ਵਿੱਚ ਆ, ਆਹ ਆਪਣੀ ਗੱਡੀ ਖੜੀ ਆ, ਆਹ ਆਪਣਾ ਟੈਂਟ ਲਾ ਲਿਆ ਏ।
ਫਤਿਹਗੜ੍ਹ ਸਾਹਿਬ ਦੀ ਧਰਤੀ ਆ।
ਬੜਾ ਕਮਾਲ ਦਾ ਨਜ਼ਾਰਾ ਏ। ਮੰਡੀ ਆ, ਦੂਰ ਤੱਕ ਗੱਡੀਆਂ ਖੜੀਆਂ ਏ। ਸਾਰੇ ਸੱਜਣ ਮਿੱਤਰ ਇੱਥੇ ਆਪਣੇ ਅੱਡੋ ਅੱਡੀ ਅੱਡੇ ਲਾ ਕੇ ਬੈਠੇ ਆ ਤੇ ਆਪਾਂ ਵੀ ਆਪਦਾ ਇਹ ਟੈਂਟ ਲਾ ਲਿਆ ਏ। ਬਾਬਾ ਜੀ ਨੇ ਕਰਤਾ ਸੈੱਟ, ਲੈਂਪ ਵਿੱਚ ਜਗ ਰਿਹਾ ਏ। ਤੇ ਲਓ ਜੀ, ਆ ਜਾਓ।
ਦਿਖਾਈ
ਹਾਂਜੀ ਹਾਂਜੀ, ਲਾਲਟਨ ਵੀ ਆ ਜੀ।
ਬਾਬਾ, ਇਹ ਵਿੱਚ ਲਾਲਟਨ ਵੀ ਹੈ,
ਲਓ ਜੀ, ਜਗਾਲੀ ਹੈ ਪੂਰੀ।
ਲਾਲਟਨ ਜਗ ਰਹੀ ਹੈ।
ਹਾਂ ਹਾਂ, ਅੰਦਰ ਪੂਰਾ ਹਵਾ ਨਾ ਕੋਈ ਕੁਛ ਵੀ ਨਹੀਂ ਹੈ, ਨਜ਼ਾਰੇਦਾਰ ਆ।
ਲਾਲਟਨ ਰੰਗ ਦੂਜਾ ਵੀ ਕੱਢਦੀ ਹੁੰਦੀ ਹੈ, ਵੇਖ ਦੂਜਾ ਰੰਗ ਵੀ ਕੱਢਦੀ ਹੈ। ਆਹ ਵੇਖ ਕਿਉਂ ਨਾ ਐਂ ਵੀ ਹੋ ਜਾਂਦੀ
ਡਿਮ ਤੇ ਕਰਨੀ
ਮੈਂ ਵੀ
ਆ
ਹੈ।
ਰੂਮ ਨੂੰ ਰੂਮ ਬਣਾ ਲਈਦਾ ਕਿ।
ਐ।
ਹਾਂ।
ਠੀਕ ਹੈ ਜੀ, ਤੇ ਹੁਣ ਆਪਾਂ ਲੱਗੇ ਹਾਂ ਆਰਾਮ ਕਰਨ, ਸਵੇਰ ਉੱਠ ਕੇ ਫੇਰ ਲੰਗਰ ਲਾਉਣਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।